ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮੰਜੀਆਂਵਾਲ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਜਰਸੀ ਕ੍ਰੋਸ ਵੈੜਾਂ ਤੁਹਾਨੂੰ ਦਿਖਾਉਣੀਆਂ ਵਾ। ਚੰਗੇ ਕੱਦ ਕਾਠ ਵਾਲੀਆਂ ਜਰਸੀਆਂ ਦੇ ਹਿਸਾਬ ਨਾਲ ਤੁਹਾਨੂੰ ਦਿਖਾਵਾਂਗੇ। ਆ ਬੋਰਡ ਵੀ ਜਿਹੜਾ ਵੀਰ ਜੀ ਉਹਨਾਂ ਦਾ ਲੱਗਾ, ਆਪਾਂ ਸਾਹਮਣੇ ਦੇਖ ਸਕਦੇ, ਰੰਧਾਵਾ ਡੇਅਰੀ ਫਾਰਮ ਦਾ, ਪਿੰਡ ਮੰਜੀਆਂਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਕੀ ਹਾਲ?
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ, ਠੀਕ ਠਾਕ ਜੀ।
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦੇ ਕਰੀ।
ਰਾਜਵੀਰ ਸਿੰਘ, ਪਿੰਡ ਮੰਜਿਆਂ ਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜਾ ਫਤਿਹਗੜ੍ਹ ਜੀ।
ਠੀਕ ਆ, ਲਾਗੇ ਫਤਿਹਗੜ੍ਹ ਚੂੜੀਆਂ। ਠੀਕ ਹੈ, ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਇੱਕ ਪੰਤਾਲੀ ਅਠੱਤੀ ਤਿੰਨ ਨੱਬੇ, ਇੱਕ ਦੂਜਾ ਇੱਕ ਛਿਹੱਤਰ ਨੌ ਸੌ ਇਕਾਹਠ ਅਠੱਤੀ ਤਿੰਨ ਨੱਬੇ।
ਠੀਕ ਹੈ, ਤੇ ਠੀਕ, ਤੇ ਅੱਜ ਦੋ ਗੱਬਣਾ ਤੇ ਇੱਕ ਸੂਈ ਹਨਾ?
ਹਾਂਜੀ, ਦੋ ਗੱਬਣਾ ਜੇ ਤੇ ਇੱਕ ਸੂਈ ਜੇ, ਤਾਜੀ ਵੈੜ, ਪਹਿਲਣ ਵੈੜ ਜੇ ਜੀ।
ਤੇ ਐਰਕੇ ਬੜਾ ਟਾਈਮ ਪਾਤਾ ਜੀ ਵੀਡੀਓ 'ਚ।
ਵੀਰ ਜੀ, ਮਾਲ ਆਉਂਦੇ ਆਉਂਦੇ ਵਿਕ ਜਾਂਦਾ, ਅਸੀਂ ਤੇ ਸਗੋਂ ਫੋਨ ਵੀ ਤੁਹਾਨੂੰ ਕਰਦੇ ਰਹੇ ਆ ਤੇ ਕਿਸੇ ਵੇਲੇ ਮੁੜ ਕੇ ਆਉਂਦਿਆਂ ਨੂੰ ਮਾਲ ਵਿਕਿਆ ਹੁੰਦਾ।
ਹਾਂਜੀ, ਵਿੱਚ ਫੋਨ ਤੇ ਤਾਂ ਕਾਫੀ ਵਾਰੀ ਗੱਲ ਹੋਈ ਆ, ਪਰ ਮਾਲ ਹੀ ਵਿਕ ਜਾਂਦਾ ਰਿਹਾ ਹਨਾ।
ਹਾਂਜੀ, ਮਾਲ ਵਿਕ ਜਾਂਦਾ। ਹਾਂਜੀ,
ਠੀਕ ਹੈ, ਤੇ ਅੱਜ ਰੇਟ ਨਿੱਕੇ ਨਿੱਕੇ ਰਹਿਣਗੇ ਫਿਰ?
ਰੇਟ ਬਿਲਕੁਲ ਨਿੱਕੇ ਨਿੱਕੇ ਜੀ, ਅੱਗੇ ਵੀ ਨਿੱਕੇ ਨਿੱਕੇ, ਹੁਣ ਵੀ ਨਿੱਕੇ ਨਿੱਕੇ।
ਠੀਕ ਹੈ, ਤੇ ਚਲੋ ਫਿਰ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਜਰਸੀ ਆ, ਕੱਦ ਕਾਠੇ ਦਾ ਜਰਸੀਆਂ ਦੇ ਹਿਸਾਬ ਨਾਲ ਚੰਗਾ ਸਾਫ਼ ਆ, ਸਫਾਈ 'ਚ ਆ ਚਲੋ ਜਿੰਨੀ ਵੀ ਆ।
ਹਾਂਜੀ ਹਾਂਜੀ, ਕੱਦ ਕਾਠ ਵੀ ਚੰਗਾ, ਠੰਡੀ ਧੀਰੀ ਬਹੁਤ ਜੇ, ਤੇ ਇਦਾਂ ਹੀ ਭਾਵੇਂ ਥੱਲੇ ਬਹਿ ਕੇ ਕਰ, ਕੋਈ ਗੱਲ ਨਹੀਂ, ਬਹੁਤ ਠੰਡੀ ਧੀਰੀ ਫੁੱਲ।
ਤੇ ਥੱਲਿਓਂ ਠੀਕ ਆ, ਚਲੋ ਖੋਲੋ ਫਿਰ ਤੋਰ ਦਈਏ।
ਐਂ ਠੰਡੀ ਤੇਰੀ ਘਰ ਐਂ ਬੈਠੇ ਰਹੋ।
ਹੈਗੀ ਠੰਡੀ ਧੀਰੀ ਆ ਜਿਹੜੀ। ਠੀਕ ਹੈ ਜੀ।
ਕੱਦ ਕੱਦ ਤੇ
ਬਾਕੀ ਇਹ ਆ ਕੱਦ ਕਾਠੇ ਦਾ ਜਿਹੜਾ ਚੰਗਾ, ਸੋਹਣੀ ਫੱਬਦੀ ਆ ਜਿਹੜੀ, ਸਿੱਧੀ ਆ ਜਿਹੜੀ ਪੂਰੀ ਵੈੜ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਇਹ ਦੁੱਧ ਵੇਖੋ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਚਵਾਈ ਜਾਊਗੀ ਜੀ।
ਠੀਕ ਆ, ਤੇ ਇਹਦਾ ਮੁੱਲ ਫਿਰ?
ਹਾਂਜੀ, ਮੁੱਲ ਇਹਦਾ ਕਰਾਉਣ ਨੂੰ ਚਾਲੀ ਹਜ਼ਾਰ ਰੁਪਈਆ, ਪਰ ਪੈਂਤੀ ਹਜ਼ਾਰ ਦੀ ਹਾਂ ਨਾ, ਉਹਦੇ ਚੋਂ ਦੋ ਸੌ ਹੀ ਛੋੜ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਚਲੋ ਮਾਸਾ ਵੱਧ ਕਰ ਦਿਓ ਮੌਕੇ ਤੇ।
ਚਲੋ ਕੋਈ ਨਹੀਂ, ਪੰਜ ਸੌ ਕਰ ਲਓ।
ਕੋਈ ਨਹੀਂ, ਮੌਕੇ ਤੇ ਆਓ, ਹੁਣ ਖੁੱਲਾ ਮਾਨਤਾਨ ਕਰਾਂਗੇ।
ਅੱਛਾ, ਫੋਨ ਲਾਵੇ ਕੋਈ ਹਨਾ, ਖੁੱਲ੍ਹਾ ਕਰ ਦੋਗੇ ਮਾਨਤਾ।
ਅਸੀਂ ਵੀਰ ਨੂੰ ਮੋੜਦੇ ਨਹੀਂ ਕੋਈ ਨਹੀਂ। ਕੋਈ ਵੀਰ ਫੋਨ ਲਾਵੇ, ਖੁੱਲਾ ਕਰ ਦਾਂਗੇ।
ਠੀਕ ਹੈ ਜੀ,
ਜੱਸ ਨੂੰ ਚੌਂਤੀ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਚਲੋ ਫੋਨ ਲਾਵੇ ਕੋਈ ਮੌਕੇ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਥਾਣਾ, ਇਹਦੇ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ, ਤੇ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਹਾਂਜੀ ਹਾਂਜੀ, ਇਹ ਵੀ ਬਹੁਤ ਠੰਡੀ ਆ।
ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਵੇਖੋ ਜਿੱਦਾਂ ਦੀ ਵੈੜ ਹੈ, ਦੁੱਧ ਚੌਦਾਂ ਪੰਦਰਾਂ ਲੀਟਰ ਤੇ ਕੱਢ ਹੀ ਸਕਦੀ ਹੈ, ਬਾਕੀ ਸੇਵਾ ਤੇ ਆ, ਤੇ ਜਿੰਨਾ ਮਰਜ਼ੀ ਕਢਾ ਲਈਏ।
ਠੀਕ ਆ, ਹਾਂਜੀ ਹਾਂਜੀ।
ਗਾਵਾਂ ਦਾ ਤੇ ਇਹ ਆ ਵੀ ਜਿੰਨੀ ਸੇਵਾ ਕਰ ਲਓ ਓਨਾ ਹੀ ਚੋਲ।
ਬਾਕੀ ਚਲੋ ਹੁਣ ਗਾੜੀ ਮੌਸਮ ਵੀ ਚੰਗਾ ਆ ਜਾਣਾ ਵਾ।
ਹਾਂਜੀ, ਮੌਸਮ ਵੀ ਗਾੜੀ ਠੰਡ ਦਾ ਆਉਣ ਡਿਆ, ਪੱਠਾ ਪੁੱਠਾ ਵੀ ਚੰਗਾ ਹੋ ਜਾਣਾ ਤੇ ਦੁੱਧ।
ਹਾਂਜੀ ਹਾਂਜੀ, ਤੋਰੀਏ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਹੈਗੀ ਇਹ ਵੀ ਕ੍ਰੋਸ 'ਚ ਹੀ ਆ, ਬਾਕੀ ਬੋਡੀ weight ਇਹਦਾ ਵੀ ਚਲੋ ਚੰਗਾ। ਦੇਣੇ ਵੀ ਗਏ ਤੇ ਹਫ਼ਤਾ ਦੇ ਲਾਗੇ ਬੰਨੇ ਲੈ ਜੂਗੀ।
ਹਾਂ, ਦੇਖ ਸਕਦੇ ਜੀ ਹਵਾਨੇ 'ਚ ਢਿੱਲਾਂ ਕਾਫੀ ਆ, ਚੰਗੀ ਭਰਨੀ ਆ ਤੇ ਫਿਕਸ ਜਿਹਾ ਹਵਾਨਾ ਤਿਆਰ ਕਰਨਾ ਵਾ ਜਿਹੜਾ ਇਹਨੇ।
ਬਹੁਤ ਵਧੀਆ ਬਣੂਗੀ, ਠੰਡੀ ਧੀਰੀ ਬੜੀ ਹੈ।
ਠੀਕ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਰੱਖਦੀ ਆ ਆਪਾਂ?
ਮੁੱਲ ਕਰਨ ਨੂੰ ਭਾਵੇਂ ਏਡੀ ਦਾ ਪੰਤਾਲੀ ਵੀ ਕਰ ਲਈਏ, ਪਰ ਨਹੀਂ, ਚਾਲੀ ਦੀ ਦੇ ਦਈਏ,
ਅੱਛਾ, ਚਾਲੀ ਚੋਂ ਕਰਦੀ ਕੋਈ ਮਾਨਤਾ ਨਾ?
ਕਰਾ ਲਓ ਜਿੰਨਾ ਕਰਾਉਣਾ ਤੁਸੀਂ, ਜਿੰਨਾ
ਕਿੰਨਾ ਕਰ ਦਈਏ?
ਪੰਜ ਹੀ ਕਰ ਦੇਣੀ,
ਕਰੋ।
ਅੱਛਾ, ਇਹ ਵੀ ਪੈਂਤੀ ਦੀ ਦੇ ਦੇਣੀ ਹੈ।
ਪੈਂਤੀ ਦੀ ਇਹ ਵੀ ਦੇ ਦਾਂਗੇ। ਜੇ ਕੋਈ ਦੋਵੇਂ ਜੋੜਾ ਇਕੱਠਾ ਖੜੇ ਤਾਂ ਦੋ ਹਜ਼ਾਰ ਹੋਰ ਛੋੜ ਕਰ ਦਾਂਗੇ।
ਹਾਂਜੀ। ਅੱਛਾ,
ਹਾਂ
ਅਠਾਹਠ ਹਜ਼ਾਰ ਦਾ ਜੋੜਾ ਦੇ ਦਾਂਗੇ। ਜੇ ਕੋਈ ਬਹੁਤਾ ਕਰੂਗਾ ਇੱਕ ਹਜ਼ਾਰ ਹੋਰ ਸਤਾਹਠ ਹਜ਼ਾਰ ਦਾ ਜੋੜਾ ਜੱਸ ਨੂੰ ਦੇ ਦਾਂਗੇ।
ਠੀਕ ਆ, ਠੀਕ ਆ। ਚਲੋ ਬਾਕੀ
ਪਤਾ ਨਹੀਂ ਇਹ ਦੇ ਹੀ ਕਿੱਥੇ ਦੇਣੀਆਂ, ਮੌਕੇ ਤੇ ਹੋਰ ਮਾਨਤਾਨ ਕਰਦਾ ਖੁੱਲਾ ਹੀ।
ਮਾਨਤਾਨ ਮੌਕੇ ਤੇ ਹੋਰ ਕਰ ਦੋਗੇ ਕਿ
ਹਾਂਜੀ,
ਹਾਂਜੀ
ਖੁੱਲਾ ਮਾਨਤਾਨ ਕਰ ਦੋਗੇ, ਫੋਨ ਇੱਕ ਵਾਰੀ ਕੋਈ ਲਾਵੇ ਹਨਾ।
ਫੋਨ ਇੱਕ ਵਾਰੀ ਲਾਵੇ ਕੋਈ।
ਤੇ ਆਹ ਜਿਹੜੀ ਸੂਈ ਸਵਾਈ ਆ ਗਈ ਆ।
ਹਾਂਜੀ,
ਹਾਂਜੀ, ਇਹ ਪਹਿਲਣ ਵੱਛੀ ਜੇ ਤੇ ਧਾਰਾਂ ਇਹਦੇ ਥੱਲੇ ਕੋਈ
ਠੀਕ ਆ,
ਹੈ ਵੇਖੋ ਠੰਡੀ ਧੀਰੀ ਕ੍ਰੋਸ ਚ ਆ,
ਠੰਡੀ ਧੀਰੀ ਜੇ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਚੋਈਏ, ਕੋਈ ਰੱਸੀ ਨਹੀਂ।
ਠੀਕ ਆ। ਥਣ ਦੇਖ ਸਕਦੇ ਤੇ ਆਪਾਂ ਲਾਗੇ।
ਥਾਣ ਚੰਗਾ ਲੱਗਾ।
ਹਾਂਜੀ
ਤੇ ਆਹ ਬੱਚਾ ਜਿਹਦਾ
ਹਾਂਜੀ,
ਹਾਂਜੀ, ਇਹ ਬੱਚੇ ਮਗਰ ਵੱਛਾ
ਕੀ ਜੇ ਮਗਰ?
ਵੱਛਾ ਜੇ ਮਗਰ
ਤੇ ਕਿੰਨਾ ਚਿਰ ਹੋਇਆ ਸੂਈ ਨੂੰ ਇਹਨੂੰ?
ਇਹਨੂੰ ਸੂਈ ਨੂੰ ਹਫਤਾ ਦਸ ਦਿਨ ਹੋਏ ਜੀ।
ਦਸ ਦਿਨ ਦੇ ਲਾਗੇ ਹੋ ਗਿਆ ਟਾਈਮ।
ਹਾਂਜੀ, ਦਸ ਦਿਨ ਦੇ ਲੱਗ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਆ?
ਦੁੱਧ ਹੁਣ ਥੱਲੇ ਇਹਦੇ ਨੌ ਅੱਠ ਨੌ ਲੀਟਰ ਜਾਂ ਦਸ ਲੀਟਰ ਵੀ ਕਰ ਜੂਗੀ, ਦਿਹਾੜੀ ਡੰਗ ਰਹਿ ਗਈ ਤੁਹਾਡੇ ਕੋਲ ਤਾਂ ਵੱਧ ਵੀ ਕਰ ਜਾਣਾ।
ਅੱਠ ਕਿਲੋ ਦੀ ਆਪਣੀ ਗਰੰਟੀ।
ਅੱਠ ਕਿਲੋ ਦੀ ਗਰੰਟੀ।
ਤੋਰੋ ਫਿਰ। ਠੀਕ ਆ, ਦਸ ਕੁ ਲੀਟਰ ਤੱਕ ਦੁੱਧ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਹੁਣ ਅੱਠ ਨੌ ਲੀਟਰ ਜਿਹੜਾ ਹੈਗਾ ਵਾ।
ਐ ਠੰਡੀ ਧੀਰੀ, ਕੋਈ ਗੱਲਬਾਤ ਨਹੀਂ।
ਠੀਕ ਹੈ ਜੀ।
ਹਾਂ
ਤੇ ਠੰਡੀ ਧੀਰੀ ਆ ਤਰ੍ਹਾਂ ਪੂਰੀ ਆ, ਦੇਖ ਸਕਦੇ ਜੀ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ ਆ।
ਹਾਂਜੀ,
ਪੈਂਤੀ ਫਿਕਸ ਹੀ ਕੀਤਾ ਸਾਰਿਆਂ ਦਾ ਕਿ ਕਰ ਦਈਏ ਕੋਈ ਵੱਧ ਘੱਟ?
ਨਹੀਂ, ਇਹਦਾ ਘੱਟ ਕਰ ਦਿੰਦੇ ਆ,
ਕਿੰਨਾ ਕਰ ਦਈਏ?
ਇਹ ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਤੇਤੀ ਦੀ ਦੇ ਦੋਗੇ?
ਹਾਂਜੀ,
ਮੌਕੇ ਤੇ ਹੋਰ ਕਰ ਦੋਗੇ?
ਬੱਤੀ ਹਜ਼ਾਰ ਦੀ। ਹਾਂ ਨਾ, ਉਹਦੇ ਚੋਂ ਪੰਜ ਸੌ ਛੋੜ।
ਠੀਕ ਹੈ, ਚਲੋ ਕੋਈ ਫੋਨ ਲਾਵੇ ਆਪੇ ਮੌਕੇ ਤੇ ਹੋ ਜਾਊ
ਖੁੱਲਾ ਕਰ ਦਾਂਗੇ ਮਾਨਤਾਨ ਵੀਰ ਮੇਰਾ, ਕੋਈ ਫੋਨ ਲਾਵੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਬਸ ਵੀਰ
ਜਿੰਨੇ ਦਾ ਹੋਣਾ ਹੋਊਗਾ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ,
ਜੀ।
ਬਾਕੀ ਇਹ ਵੀ ਦੋਵੇਂ ਗੱਭਣਾਂ ਪਾਸ ਕਰਕੇ ਖੜੋ ਤੇ ਸੂਈ ਦੀ ਆਪਣੀ ਚਵਾਈ ਕਰਕੇ
ਹਾਂਜੀ, ਸੂਈ ਚਵਾਈ ਕਰਕੇ ਇੱਥੇ
ਇੱਥੇ ਆਣ ਕੇ ਚਵਾਈ
ਤਸੱਲੀ
ਆਣ
ਗੱਬਣਾ ਦੀ ਆਪਣੇ ਥਣਾ ਦੀ ਪਿੱਛੇ ਦੀ ਗਰੰਟੀ ਹੋਊਗੀ।
ਕਰਕੇ। ਠੀਕ ਹੈ ਜੀ।
ਹਾਂਜੀ।
ਬਾਕੀ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।